ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਰ ਹੈ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਰ ਹੈ। ਪੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਆ ਸਾਚ। ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮੈ ਥਾਪੋ ਥਾਪਦਾ ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਸੰਤ, ਅੰਤ ਲਹੈਂਗੇ ਮੁਕਤ ਫਲ ਪਾਵਹਿੰਗੇ ਭਗਵੰਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ। ਸਵਈਆ ਪਾਤਸ਼ਾਹੀ 10ਵੀਂ। ਜੋ ਕਿਛ ਲੇਖ ਲਿਖਿਓ ਬੇਧਨਾ, ਸੋਈ ਪਾਇਤ ਮਿਸ਼ਰ ਜੂ ਸੋਕ ਨਿਵਾਰੋ। ਮੇਰੋ ਕਛੂ ਅਪਰਾਧ ਨਹੀਂ, ਗਇਓ ਯਾਦ ਤੇ ਭੂਲ ਨਹਿ ਕੋਪ ਚਿਤਾਰੋ। ਜੋ ਕਿਛ ਲੇਖ ਲਿਖਿਓ ਬੇਧਨਾ, ਸੋਈ ਪਾਇਤ ਮਿਸ਼ਰ ਜੂ ਸ਼ੋਕ ਨਿਵਾਰੋ।
मेरो कछु अपराध नहीं, गयो याद ते भूल न कोप चितारो। बागो निहाली पठै दैहु आज, भले तुमको नहिच जिय धारो। छत्री सभै कृत बिपटन के, इनहूँ पै कटाक्ष कृपा कै निहारो। सवैया। जुद्ध जीते इन्हीं के प्रसाद, इन्हीं के प्रसाद सो दान करे। अघ औघ टरे इन्हीं के प्रसाद, इन्हीं की कृपा पुन धाम भरे। इन्हीं के प्रसाद सो विद्या लई, इन्हीं की कृपा सब सत्रु मरे। इन्हीं की कृपा के सजे हम हैं, नहीं मोसे गरीब करोर परे। सवैया। सेव करी इन्हीं की भावत, और की सेव सुहात न जी को। दान दयो इन्हीं को भलो, अर आन को दान न लागत नीको। आगै फलै इन्हीं को दयो, जग मैं जस और दयो सब फीको। मो गृह मैं तन ते मन ते, सिर लओ तन है सब ही इन्हीं को। दोहरा। चटपटाय चित मैं जरियो, तृण ज्यों क्रुद्धत होए। खोज रोज के हेत लग, दयो मिश्र जू रोए। चटपटाय चित मैं जरियो, तृण ज्यों क्रुद्धत होए। खोज रोज के हेत लग, दयो मिश्र जू रोए।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਤਿ ਸ੍ਰੀ ਅਕਾਲ। ਗੁਰਬਰ ਅਕਾਲ।
ਗੁਰੂ ਪੰਥ ਖਾਲਸੇ ਜੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੋ ਸੱਚੇ ਪਾਤਸ਼ਾਹ ਜੀ ਮਹਾਰਾਜ।
ਧੰਨਵਾਦ।